ਕਿ ਪੁਰਾਤਨਤਾ ਕਾਇਮ ਰੱਖਣੀ ਚਾਹੀਦੀ ਹੈ। ਮੇਰੀ ਉਮਰ ਇਸ ਵੇਲੇ ਇਕਾਸੀ ਸਾਲ ਹੈ। ਜੋ ਕੁਛ ਮੈਂ ਅਨੰਦਪੁਰ ਸਾਹਿਬ ਦੇਖਿਆ ਹੋਇਆ, ਉਹ ਅੱਜ ਹੈ ਹੀ ਨਹੀਂ। ਆਹ ਸਾਰੇ ਅਸਥਾਨ ਜਿਹੜੇ ਆ ਨਾ, ਸਭ ਤੋਂ ਪਹਿਲਾਂ ਨੁਕਸਾਨ ਜਿਹੜਾ ਉਹ ਆਨੰਦਗੜ੍ਹ ਸਾਹਿਬ ਦਾ ਹੋਇਆ। ਜੋ ਆਨੰਦਗੜ੍ਹ ਸਾਹਿਬ ਪਹਿਲਾਂ ਸੀ, ਅੱਜ ਹੈ ਨਹੀਂ ਔਰ ਲੱਭਦਾ ਨਹੀਂ। ਵੈਸੇ ਮੀਡੀਆ ਦੇ ਵਿੱਚ ਹੈਗੀ ਉਹਦੀ ਸ਼ਕਲ, ਮੀਡੀਆ ਦੇ ਵਿੱਚ ਸ਼ਕਲ ਹੈਗੀ ਉਹਦੀ, ਔਰ ਉਸੇ ਤਰ੍ਹਾਂ ਮੈਂ ਦੇਖਿਆ ਥੋੜ੍ਹੇ ਦਿਨ ਪਹਿਲਾਂ ਹੀ। ਪਰ ਆਹ ਜਿਹੜਾ ਸੀਸਗੰਜ ਸਾਹਿਬ ਹੈ, ਇੱਥੇ ਇੱਕ ਰਵਾਇਤ ਸੀ ਕਿ ਇਹਦੀ ਸਿੰਗਲ ਬਿਲਡਿੰਗ ਇਹ ਸੀ, ਆਹ ਹੇਠਲੀ ਬਿਲਡਿੰਗ ਇਹ ਸੀ, ਉੱਤੇ ਉੱਤੇ ਜਿਹੜਾ ਗੁੰਬਦ ਬਣਿਆ ਹੋਇਆ ਉਹ ਕੋਈ ਨਹੀਂ ਸੀ। ਔਰ ਸਾਰੇ ਅਨੰਦਪੁਰ ਸਾਹਿਬ ਦੇ ਵਿੱਚ ਕੋਈ ਵੀ ਵਸਣ ਵਾਲਾ ਜਿਹੜਾ ਉਹ ਚੁਬਾਰਾ ਨਹੀਂ ਸੀ ਪਾਉਂਦਾ ਹੁੰਦਾ ਕਿ ਜਦੋਂ ਤੱਕ ਗੁਰੂ ਤੇਗ ਬਹਾਦਰ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਜਿਹੜਾ ਹੈ ਉਹ ਸਿੰਗਲ, ਅਸੀਂ ਚੁਬਾਰਾ ਨਹੀਂ ਪਾਉਣਾ। ਇੱਥੇ ਸੋਢੀ ਬਿਕਰਮ ਸਿੰਘ ਹੋਣੀ ਬੈਠੇ ਹੋਏ ਨੇ, ਇਹਨਾਂ ਗੱਲਾਂ ਦਾ ਇਹਨਾਂ ਨੂੰ ਵੀ ਪਤਾ ਹੈ। ਅੱਛਾ, ਪੁਰਾਤਨਤਾ ਜੇ ਲੱਭਣੀ ਹੈ, ਇਹਨਾਂ ਦੀ ਬਿਲਡਿੰਗ ਜਾ ਕਰਕੇ ਦੇਖ ਲਓ, ਆਹ ਨਾਲ ਹੀ ਹੈ ਆਪਣੇ ਆਨੰਦ ਸੀਸਗੰਜ ਸਾਹਿਬ ਦੇ ਵੀ, ਉੱਥੇ ਕਿਤੇ ਨਹੀਂ ਪੁਰਾਤਨਤਾ ਹੈ। ਇਹਦੀ ਪੁਰਾਤਨਤਾ ਮੈਂ ਜੇ ਮੈਂ ਤੁਹਾਨੂੰ ਦੱਸਾਂ, ਇਸ ਪਾਸੇ ਇੱਥੇ ਸਰੋਵਰ ਹੁੰਦਾ ਸੀ ਔਰ ਆਹ ਸਾਰਾ ਏਰੀਆ ਜਿਹੜਾ ਹੈ ਨਾ, ਇੱਥੇ ਬਾਗ ਹੁੰਦਾ ਸੀ। ਔਰ ਇਤਿਹਾਸ ਦੇ ਵਿੱਚ ਵੀ ਲਿਖਿਆ ਹੋਇਆ ਸੂਰਜ ਪ੍ਰਕਾਸ਼ ਦੇ ਵਿੱਚ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸੀਸ ਦਾ ਸਤਿਕਾਰ ਜਿਹੜਾ ਬਾਗ ਵਿੱਚ ਹੋਇਆ ਸੀ। ਔਰ ਅਸੀਂ ਛੋਟੇ ਹੁੰਦਿਆਂ ਤੱਕ ਇੱਥੇ ਬਾਗ ਦੇਖਦੇ ਰਹੇ ਹਾਂ। ਆਹ ਸਾਰਾ ਬਾਗ ਦਾ ਹੀ ਏਰੀਆ ਸੀ, ਕੋਈ ਇੱਥੇ ਬਿਲਡਿੰਗ ਨਹੀਂ ਸੀ ਹੁੰਦੀ। ਇਸ ਏਰੀਏ ਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹੈੱਡ ਗ੍ਰੰਥੀ ਸਾਹਿਬ ਦੇ ਰਹਿਣ ਵਾਸਤੇ ਜਾਂ ਗ੍ਰੰਥੀ ਸਿੰਘਾਂ ਦੇ ਰਹਿਣ ਵਾਸਤੇ, ਔਰ ਉੱਥੇ ਉਹ ਡੇਹੜੀ ਦੇ ਇਧਰਲੇ ਪਾਸੇ ਕਮਰੇ ਹੁੰਦੇ ਸੀ ਜਿੱਥੇ ਗ੍ਰੰਥੀ ਸਾਹਿਬ, ਜਿਹੜੇ ਪੁਰਾਤਨ ਗ੍ਰੰਥੀ ਅਸੀਂ ਦੇਖੇ ਹੋਏ ਆ, ਭਾਈ ਲਛਮਣ ਸਿੰਘ ਹੋਣੀ, ਬੜਾ ਅਰਸਾ ਉਹਨਾਂ ਨੇ ਪੰਜਾਹ ਸਾਲ ਦੇ ਕਰੀਬ ਇੱਥੇ ਸੇਵਾ ਕੀਤੀ ਹੈ। ਬੜਾ ਤਕੜਾ ਸਰੀਰ ਸੀ ਉਹਨਾਂ ਦਾ। ਔਰ ਆਪ ਉਹ ਇਸ ਖੂਹੀ ਦੇ ਵਿੱਚੋਂ, ਆਹ ਪੁਰਾਤਨ ਖੂਹੀ ਹੈ ਜਿਹੜੀ ਅਕਾਲ ਬੁੰਗੇ ਦੇ ਨਾਲ ਹੈ, ਇਹਦੇ ਵਿੱਚੋਂ ਪਾਣੀ ਢੋ ਢੋ ਕੇ ਉਹ ਸਾਰੀ ਸੇਵਾ ਕਰਿਆ ਕਰਦੇ ਸਨ। ਔਰ ਕੇਸਗੜ੍ਹ ਸਾਹਿਬ ਦੀ ਪੁਰਾਤਨਤਾ ਵੀ ਖਤਮ ਹੋ ਚੁੱਕੀ ਹੈ। ਕੇਸਗੜ੍ਹ ਸਾਹਿਬ ਦੀ ਪੁਰਾਤਨਤਾ ਦੇਖਣੀ ਹੈ ਤਾਂ ਉਹ ਤੁਸੀਂ ਮਹਾਨ ਕੋਸ਼ ਦੇ ਵਿੱਚ ਦੇਖੋ, ਜਾਂ ਵਿਸਾਖੀ ਦੀ ਸਾਖੀ, ਗਿਆਨੀ ਗੁਰਚਰਨ ਸਿੰਘ ਹੋਣੀ ਜਿਹੜੇ ਇੱਥੋਂ ਦੇ ਹੈੱਡ ਗ੍ਰੰਥੀ ਰਹੇ ਨੇ, ਔਰ ਉਹਨਾਂ ਨੇ ਇਹ ਵਿਸਾਖੀ ਦੀ ਸਾਖੀ, ਵਿਸਾਖੀ ਉੱਤੇ ਕੀ ਹੋਇਆ ਸੀ, ਉਹ ਲਿਖੀ ਹੈ ਕਿਤਾਬ। ਉਹਦੇ ਵਿੱਚ ਫੋਟੋਆਂ ਦਿੱਤੀਆਂ ਹੋਈਆਂ ਹਨ ਕੇਸਗੜ੍ਹ ਸਾਹਿਬ ਦੀ ਸੇਵਾ ਤੋਂ ਪਹਿਲਾਂ ਦੀਆਂ। ਇਹ ਉੱਨੀ ਸੌ ਪੈਂਤੀ ਤੇ ਲਾ ਕੇ ਪੰਤਾਲੀ ਤੱਕ ਕੇਸਗੜ੍ਹ ਸਾਹਿਬ ਦੀ ਨਵੀਂ ਇਮਾਰਤ ਬਣੀ ਹੈ। ਪਹਿਲਾਂ ਇੱਥੇ ਜੇ ਪੁਰਾਤਨਤਾ ਤੁਸੀਂ ਲੱਭੋ, ਕੇਸਗੜ੍ਹ ਸਾਹਿਬ ਦੀ ਨਹੀਂ ਲੱਭਦਾ, ਕੇਵਲ ਇੱਕੋ ਹੀ ਜਿੱਥੇ ਸ਼ਸਤਰ ਰੱਖੇ ਹੋਏ ਹਨ ਉਹੀ ਹੀ ਕਮਰਾ ਹੁੰਦਾ ਸੀ। ਹੋਰ ਕੋਈ ਆਲੇ ਦੁਆਲੇ ਬਹੁਤੇ ਕਮਰੇ ਨਹੀਂ ਸੀ ਹੁੰਦੇ, ਸਿਰਫ ਉੱਚੀ ਜਗ੍ਹਾ ਹੁੰਦੀ ਸੀ ਤੇ ਉੱਥੇ ਜਾਣ ਲਈ ਇੱਕ ਮੋਹਰੇ ਤੋਂ, ਅਗਲੀਆਂ ਡਿਉਢੀਆਂ ਤੋਂ ਰਸਤਾ ਹੁੰਦਾ ਸੀ, ਇੱਕੋ ਹੀ ਰਸਤਾ ਹੁੰਦਾ ਸੀ। ਇਸੇ ਤਰ੍ਹਾਂ ਆਲੇ ਦੁਆਲੇ ਆਲੇ ਦੁਆਲੇ ਸਾਰੇ ਹੀ ਜੰਗਲ ਹੀ ਜੰਗਲ ਹੁੰਦਾ ਸੀ, ਜਿਸ ਜੰਗਲ ਦੇ ਵਿੱਚ ਅਸੀਂ ਜੰਮੇ ਪਲੇ ਹਾਂ। ਇਸੇ ਤਰ੍ਹਾਂ ਆਨੰਦਗੜ੍ਹ ਸਾਹਿਬ ਦੀ ਪੁਰਾਤਨਤਾ ਸਭ ਤੋਂ ਪਹਿਲਾਂ ਖਤਮ ਹੋਈ।
ਉਹ ਉਹਦਾ ਜਿਹੜਾ ਪਹਿਲਾ ਆਪਣੇ ਸਰੂਪ ਸੀਗਾ ਦਰਬਾਰ ਦਾ, ਔਰ ਕਿਲੇ ਕਿਲੇ ਦੇ ਕਿਲੇ ਦੀਆਂ ਢੱਠੀਆਂ ਹੋਈਆਂ ਦੀਵਾਰਾਂ ਉੱਥੇ ਕਾਇਮ ਸੀਗੀਆਂ, ਅਸੀਂ ਦੇਖੀਆਂ, ਅਸੀਂ ਉਹਦੇ ਵਿੱਚ ਖੇਡਦੇ ਰਹੇ ਹਾਂ, ਕਿਉਂਕਿ ਸਾਡੇ ਮੁਹੱਲੇ ਦੇ ਨਾਲ ਹੀ ਸਾਰਾ ਅਨੰਦਗੜ੍ਹ ਸਾਹਿਬ ਹੈ। ਔਰ ਅਨੰਦਪੁਰ ਸਾਹਿਬ ਦਾ ਜਿਹੜਾ ਨਾਂ ਰੱਖਿਆ ਗਿਆ, ਕਿਉਂਕਿ ਉੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਭੰਗਾਣੀ ਦੇ ਯੁੱਧ ਤੋਂ ਬਾਅਦ ਅਨੰਦਗੜ੍ਹ ਸਾਹਿਬ ਦੇ ਪਿਛਲੀ ਪਿਛਲੇ ਸਾਲ ਦੇ ਉੱਤੇ ਜੋ ਅੱਜ ਵੀ ਬਸਤੀ ਹੈ, ਉਸ ਬਸਤੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪ ਵਸਾਇਆ ਸੀ। ਉਸ ਬਸਤੀ ਦਾ ਨਾਂ ਅਨੰਦਪੁਰ ਸਾਹਿਬ ਸੀ, ਇਸ ਬਸਤੀ ਦਾ ਨਾਮ ਅਨੰਦਪੁਰ ਸਾਹਿਬ ਨਹੀਂ ਸੀ। ਇਹ ਤਾਂ ਸਮਾਂ ਬਦਲਣ ਦੇ ਨਾਲ ਸਾਰਾ ਕੁਝ ਹੋਇਆ। ਇਹ ਚੱਕ ਗੁਰੂ ਚੱਕ ਗੁਰੂ ਕੇ ਮਹਿਲ ਗੁਰੂ ਕੇ ਮਹਿਲ ਔਰ ਚੱਕ ਮਾਤਾ ਨਾਨਕੀ ਸੀ। ਔਰ ਇਹ ਚੱਕ ਜਿਹੜਾ ਹੈ ਚੱਕ ਨਗਰ ਤੱਕ ਲੱਗਦਾ ਹੈ, ਉੱਥੇ ਵੀ ਮੇਰਾ ਘਰ ਹੈ। ਚੱਕ ਨਗਰ ਜਿੱਥੇ ਖਤਮ ਹੋ ਜਾਂਦਾ ਨਾ ਮਾਤਾ ਨਾਨਕੀ ਚੱਕ, ਉੱਥੇ ਮੇਰਾ ਘਰ ਹੈ। ਬਿਲਕੁਲ ਇੱਥੇ ਡੇਢ ਕਿਲੋਮੀਟਰ ਡੇਢ ਕਿਲੋਮੀਟਰ ਬਾਹਰ ਹੈ ਮਾਤਾ ਜੀਤੋ ਜੀ ਦੇ ਸਥਾਨ ਦੇ ਵੱਲ। ਤੋ ਕਿਉਂਕਿ ਸਮਾਂ ਬਹੁਤ ਥੋੜ੍ਹਾ ਹੈ, ਬਾਕੀ ਜਿਹੜੀ ਗੱਲ ਮੈਂ ਸਮਝਣਾ ਚਾਹੁੰਦਾ ਸੀ ਪਰ ਪ੍ਰਬੰਧਕਾਂ ਦੇ ਕੋਲੋਂ, ਕਿਉਂਕਿ ਇੱਥੇ ਉਹ ਕਾਕਾ ਰਜਿੰਦਰ ਸਿੰਘ ਰਾਗੀ ਤਾਰਾ ਸਿੰਘ ਉਹਨਾਂ ਦਾ ਲੜਕਾ ਬੈਠਾ ਸੀ, ਉਹ ਬਹੁਤ ਸ਼ੋਰ ਮਚਾ ਰਿਹਾ ਸੀ ਬੈਠਾ ਹੋਇਆ, ਜਦੋਂ ਭਾਈ ਸਾਹਿਬ ਨੇ ਮੇਰੇ ਮੇਰਾ ਨਾਂ ਲਿਆ ਸੀ। ਇਸੇ ਕਰਕੇ ਮੈਂ ਚਾਹੁੰਦਾ ਸੀ ਕਿ ਉਹ ਪਹਿਲਾਂ ਦੱਸ ਦੇਵੇ ਕੀ ਕਹਿਣਾ ਚਾਹੁੰਦਾ, ਤਾਂ ਮੈਂ ਉਹਨੂੰ ਟਾਈਮ ਦਵਾਇਆ ਸੀ ਇੱਥੇ। ਪਰ ਉਹ ਕਿਉਂਕਿ ਉਹਨਾਂ ਦੀ ਜਿਹੜੀ ਗੇਟਮੇਟ ਕਮੇਟੀ ਵਾਲਿਆਂ ਨਾਲ ਹੋਈ ਹੋਈ ਸੀ, ਉਹਦੇ ਹਿਸਾਬ ਦੇ ਨਾਲ ਉਹਨੇ ਗੱਲ ਕਰਕੇ ਇਹ ਸਾਰੀ ਗੱਲ ਹੀ ਰੋਲ ਕੇ ਰੱਖ ਦਿੱਤੀ। ਸਾਫ਼ ਗੱਲਾਂ ਕਰਨੀਆਂ ਚਾਹੀਦੀਆਂ ਨੇ। ਮੈਨੂੰ ਇਸੇ ਕਰਕੇ ਕੇਸਗੜ੍ਹ ਸਾਹਿਬ ਵਾਲੇ ਕਦੇ ਟਾਈਮ ਨਹੀਂ ਦਿੰਦੇ ਸਟੇਜ ਦੇ ਉੱਤੇ, ਕਿਉਂਕਿ ਮੈਂ ਸਾਫ਼ ਗੱਲ ਕਰ ਦਿੰਦਾ। ਜਾਣਦੇ ਨੇ, ਮੈਂ ਸੁਰਿੰਦਰ ਸਿੰਘ ਪ੍ਰਿੰਸੀਪਲ ਦਾ ਵੱਡਾ ਭਾਈ ਹਾਂ ਔਰ ਮੈਂ ਸੱਠ ਸਾਲ ਗੁਰਦੁਆਰਿਆਂ ਦੀ ਸੇਵਾ ਕੀਤੀ ਹੈ। ਤੀਹ ਸਾਲ ਮੈਂ ਅਮਰੀਕਾ ਦੇ ਵਿੱਚ ਬਤੀਤ ਕਰਕੇ ਆਇਆ। ਮੈਂ ਸਿਟੀਜ਼ਨ ਹਾਂ ਅਮਰੀਕਾ ਦਾ, ਪਰ ਮੇਰੀ ਜਨਮ ਨਗਰੀ ਹੈ, ਇਹਨੂੰ ਮੈਂ ਛੱਡ ਛੱਡ ਨਹੀਂ ਸਕਦਾ। ਭਾਵੇਂ ਮੇਰਾ ਇੱਥੇ ਕਾਫੀ ਜਾਨੀ ਮਾਲੀ ਨੁਕਸਾਨ ਹੋਇਆ, ਪਰ ਮੈਂ ਕਿਉਂਕਿ ਇੱਥੋਂ ਦਾ ਜੰਮ ਪਲ ਹੈ, ਮੈਂ ਚਾਹੁੰਦਾ ਮੈਂ ਮੈਂ ਇਹਦੇ ਨਾਲ ਜੁੜਿਆ ਰਹਾਂ।